ਮਿਤੀ 14 ਮਈ 2024 ਨੂੰ ਅੰਮ੍ਰਿਤਸਰ ਦੇ ਛੇਹਰਟਾ ਦੇ ਨਾਰਾਇਣਗੜ੍ਹ ਇਲਾਕੇ ਵਿੱਚ ਪਿਸਤੌਲ ਦੀ ਨੋਕ ਤੇ ਜਿਊਲਰੀ ਸ਼ਾਪ ਤੇ ਹੋਈ ਲੁੱਟ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ ਪੁਲਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਨੂੰ 24 ਘੰਟਿਆਂ ਅੰਦਰ ਕਾਬੂ ਕਰ ਉਹਨਾਂ ਪਾਸੋਂ ਤਿੰਨ ਪਿਸਤੌਲਾਂ, ਇੱਕ ਦਾਤਰ ਅਤੇ ਲੁੱਟ ਕੀਤਾ ਹੋਇਆ ਸੋਨੇ ਦਾ ਸਮਾਨ ਬਰਾਮਦ ਕੀਤਾ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਛੇਹਰਟਾ ਦੇ ਨਾਰਾਇਣਗੜ੍ਹ ਵਿਖੇ ਹੋਈ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਧਰੁਵ ਸੋਂਧੀ ਅਤੇ ਗਗਨਦੀਪ, ਦੋਵੇਂ ਵਾਸੀ ਘਨੂਪੁਰ, ਅਤੇ ਸਾਹਿਲਜੀਤ ਵਾਸੀ ਪਿੰਡ ਮਾਹਲ ਨੂੰ ਥਾਣਾ ਛੇਹਰਟਾ ਦੀ ਪੁਲਿਸ ਵੱਲੋਂ 24 ਘੰਟਿਆਂ ਅੰਦਰ ਗ੍ਰਿਫਤਾਰ ਕਰ ਉਹਨਾਂ ਪਾਸੋਂ ਤਿੰਨ ਪਿਸਤੌਲਾਂ, ਜਿਨ੍ਹਾਂ ਵਿੱਚੋਂ ਦੋ ਖਿਡੌਣਾ ਪਿਸਤੌਲਾਂ, ਇੱਕ ਦਾਤਰ, ਇੱਕ ਜਾਅਲੀ ਨੰਬਰ ਪਲੇਟ ਐਕਟਿਵਾ ਅਤੇ ਸੋਨੇ ਦੀਆਂ ਸੱਤ ਰਿੰਗ ਅਤੇ 15 ਚੇਨ ਬਰਾਮਦ ਕੀਤੀਆਂ ਗਈਆਂ ਹਨ। ਉਹਨਾਂ ਦੱਸਿਆ ਕਿ ਇਹਨਾਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਦੁਕਾਨ ਦੀ ਰੈਕੀ ਕੀਤੀ ਸੀ। ਉਹਨਾਂ ਇਸ ਮਾਮਲੇ ਨੂੰ ਸੁਲਝਾਉਣ ਵਾਲੀ ਪੁਲਿਸ ਟੀਮ ਨੂੰ ਵਧਾਈ ਦਿੰਦੇ ਕਿਹਾ ਕਿ ਇਸ ਟੀਮ ਨੂੰ ਇਨਾਮ ਵੀ ਦਿੱਤਾ ਜਾਏਗਾ।
ਸਦੌੜਾ ਜਿਊਲਰਸ ਜਿਹੜਾ ਨਾਰਾਇਣਗੜ੍ਹ ਛੇਹਰਟਾ ਦੇ ਵਿੱਚ, ਉੱਥੇ ਇੱਕ ਵਾਰਦਾਤ ਹੋਈ ਸੀ। ਦੋ ਨੌਜਵਾਨਾਂ ਨੇ ਅੰਦਰ ਜਿਊਲਰੀ ਸ਼ਾਪ ਦੇ ਵਿੱਚ ਜਾ ਕੇ ਪਹਿਲਾਂ ਕੁਝ ਜਿਊਲਰੀ ਦੇਖੀ, ਫਿਰ ਦਾਤ ਕੱਢਿਆ ਔਰ ਇੱਕ ਪਿਸਟਲ ਨੁਮਾ ਚੀਜ਼ ਜਿਹੜੀ ਉਹਨਾਂ ਨੇ ਕੰਪਲੇਨੈਂਟ ਨੇ ਲਿਖਾਈ ਸਾਨੂੰ, ਉਹਦੇ ਤਹਿਤ ਉੱਥੋਂ ਕੁਝ ਗੋਲਡ ਦੀਆਂ ਜਿਊਲਰੀ ਜਿਹੜੀ ਆਈਟਮਸ ਨੇ ਉਹ ਖੋਹ ਕੇ ਭੱਜ ਗਏ। ਉਹਦੇ 'ਚ ਕੇਸ ਰਜਿਸਟਰ ਹੋਇਆ FIR number 80 379 B2 ਦੇ ਵਿੱਚ ਓਬਲੀਕ 34 IPC, ਥਾਣਾ ਛੇਹਰਟਾ। ਉਸੇ ਟਾਈਮ ਜੋ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਹੀਨੀਅਸ ਕ੍ਰਾਈਮ ਨੂੰ ਜਾਂ ਦੂਸਰੇ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ। ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਵੱਖ-ਵੱਖ ਟੀਮਾਂ ਅਸੀਂ ਲਾਈਆਂ ਔਰ ਸਪੈਸ਼ਲ ਟੀਮਾਂ ਬਣਾਈਆਂ ਟਰੇਸ ਕਰਨ ਵਾਸਤੇ, ਤੇ 24 ਘੰਟੇ ਦੇ ਵਿੱਚ ਵਿੱਚ ਇਹ ਕੇਸ ਅੱਜ ਟਰੇਸ ਹੋ ਗਿਆ। ਤਿੰਨੋਂ ਮੁਲਜ਼ਮ ਅਸੀਂ ਫੜ ਲਏ ਹੈ, ਜਿਨ੍ਹਾਂ ਦੀ ਪਛਾਣ ਹੋਈ ਹੈ ਧਰੁਵ ਸਨ of Rahul Sondhi, ਤਕਰੀਬਨ 25 ਕੁ ਸਾਲ ਉਮਰ ਹੈ ਇਹਦੀ, ਰਿਆਸਤ ਐਵਨਿਊ ਘਨੂਪੁਰ ਕਾਲੇ ਦਾ ਰਹਿਣ ਵਾਲਾ ਹੈ। ਔਰ ਦੂਸਰਾ ਮੁਲਜ਼ਮ ਹੈਗਾ ਗਗਨ ਸਨ of Tarsem, ਇਹ ਵੀ ਰਿਆਸਤ ਐਵਨਿਊ ਦਾ ਰਹਿਣ ਵਾਲਾ ਹੈ ਘਨੂਪੁਰ ਕਾਲੇ ਦਾ। ਇਹ ਵੀ ਤਕਰੀਬਨ 25-26 ਸਾਲ ਦੀ ਇਹਦੀ ਉਮਰ ਹੈ। ਇਹ ਦੋਨੇ ਮੁਲਜ਼ਮਾਂ ਤੋਂ ਜਿਹੜੀ ਰੌਬ ਕੀਤੀ ਹੋਈ ਹੈ ਗੋਲਡ ਦੀ ਜਿਊਲਰੀ, ਜਿਹਦੇ ਵਿੱਚ 15 ਗੋਲਡ ਚੇਨਜ਼ ਨੇ ਤੇ 7 ਰਿੰਗਸ ਨੇ, ਉਹ ਸਾਰੀ ਦੀ ਸਾਰੀ ਬਰਾਮਦਗੀ ਹੋ ਗਈ ਹੈ। ਦਾਤ ਜਿਹੜਾ ਨਾਲੇ ਉਹਨੂੰ ਡਰਾ ਰਹੇ ਸੀ, ਉਹ ਵੀ ਬਰਾਮਦ ਹੋ ਗਿਆ, ਵੈਪਨ ਆਫ ਆਫੈਂਸ, ਪਲੱਸ ਦੋ ਪਿਸਟਲ ਜਿਹੜੇ ਟੌਏ ਪਿਸਟਲ ਨੇ, ਉਹ ਬਰਾਮਦ ਕੀਤੇ ਗਏ ਨੇ, ਇੱਕ ਬਲੈਕ ਕਲਰ ਦਾ, ਇੱਕ ਸਿਲਵਰ ਕਲਰ ਦਾ। ਜਿਹੜੀ ਐਕਟਿਵਾ ਦੇ ਉੱਤੇ ਫੇਕ ਨੰਬਰ ਲਾਇਆ ਹੋਇਆ ਸੀ ਇਹਨਾਂ ਨੇ, ਉਹ ਵੀ ਬਰਾਮਦ ਕਰ ਲਈ ਗਈ ਹੈ।
ਇਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਨਵੀਂ ਇਹ ਆਈ ਹੈ, ਪ੍ਰੀਲਿਮਿਨਰੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਰੈਕੀ ਕਰਨ ਵਾਲਾ ਬੰਦਾ ਵੀ ਇਹਨਾਂ ਨਾਲ ਸ਼ਾਮਲ ਸੀ ਔਰ ਜਿਹੜਾ ਧਰੁਵ ਤੇ ਉਹ ਸਾਹਿਲਜੀਤ ਹੈ ਉਹਦਾ ਨਾਮ, son of Harjeet, resident of Mahal, PS Kamboh, Amritsar Rural। ਇਹ ਦੋਨੇ 10 ਤਰੀਕ ਨੂੰ ਵੀ ਉਸੇ ਜਿਊਲਰੀ ਸ਼ਾਪ ਤੇ ਗਏ ਤੇ ਉਸ ਦਿਨ ਇਹਨਾਂ ਦਾ ਦਾਅ ਨਹੀਂ ਲੱਗਿਆ, ਪਰ ਉਹਨਾਂ ਨੂੰ ਚੰਗੀ ਤਰ੍ਹਾਂ ਆਬਜ਼ਰਵ ਕਰਦੇ ਰਹੇ ਸਾਰੇ ਆਪਣੀ ਐਸਕੇਪ ਰੂਟਸ। ਫਿਰ ਇਹਨਾਂ ਨੇ ਗਿਣੀ ਮਿੱਥੀ ਸਾਜ਼ਿਸ਼ ਰਾਹੀਂ ਇਹ ਜਿਹੜੀ ਰੋਬਰੀ ਨੂੰ ਅੰਜਾਮ ਦਿੱਤਾ। ਮੈਂ ਸਾਰੀ ਪੁਲਿਸ ਨੂੰ ਆਪਣੀ ਦਿਲੀ ਮੁਬਾਰਕਬਾਦ ਦਿੰਦਾ। ਸਾਰੀ ਟੀਮ ਦਿਨ ਰਾਤ ਲੱਗੀ ਰਹੀ। ਕੱਲ੍ਹ ਦੁਪਹਿਰ 4 ਵਜੇ ਜਦੋਂ ਇਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਮੇਰੇ ਖਿਆਲ ਸਾਰੀ ਰਾਤ ਸਾਡੇ ਸੀਨੀਅਰ ਆਫਸਰਸ ਤੇ ਜਿਹੜੇ ਸਾਡਾ ਸਾਰੇ ਸਟਾਫ ਹੈ, ਚਾਹੇ ਕਾਂਸਟੇਬਲ ਐਂਡ ਅਪਵਰਡਸ, ਸਾਰਿਆਂ ਨੇ ਬੜੀ ਮਿਹਨਤ ਕਰਕੇ ਰਾਤੋਂ ਰਾਤ ਇਹਨੂੰ ਕਲੀਅਰ ਕੀਤਾ ਔਰ ਅੱਜ ਇਸ ਤਿੰਨੋਂ ਜਿਹੜੇ ਹੈ ਮੁਲਜ਼ਮ ਫੜੇ ਗਏ ਹੈ, ਸਾਰਾ ਮਾਲ ਮੁਕੱਦਮਾ ਬਰਾਮਦ ਹੋ ਗਿਆ। ਸੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ ਕਮਿਸ਼ਨਰੇਟ ਪੁਲਿਸ ਦੀ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦੇਵਾਂਗੇ।